ਬਾਣੀ ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਤਾਂ ਦੱਸ ਦਈਏ ਕਿ ਲਾਡੋਵਾਲ ਟੋਲ ਪਲਾਜ਼ਾ ਮੁੜ ਚਾਲੂ ਹੋ ਗਿਆ। ਦਰਅਸਲ ਸੋਲਾਂ ਜੂਨ ਨੂੰ ਕਿਸਾਨ ਲਾਡੋਵਾਲ ਟੋਲ ਪਲਾਜ਼ਾ ਤੇ ਆ ਕੇ ਬੈਠਦੇ ਨੇ। ਕਿਸਾਨਾਂ ਦੀ ਮੰਗ ਹੁੰਦੀ ਆ ਕਿ ਲਾਡੋਵਾਲ ਟੋਲ ਪਲਾਜ਼ੇ ਦੀਆਂ ਜਿਹੜੀਆਂ ਕੀਮਤਾਂ ਨੇ, ਉਹ ਲਗਾਤਾਰ ਵਧਾਈਆਂ ਜਾ ਰਹੀਆਂ ਨੇ, ਉਸ ਨੂੰ ਘਟਾਇਆ ਜਾਵੇ। ਤਾਂ ਇਸ ਰੋਸ ਦੇ ਵਿੱਚ ਕਿਸਾਨ ਜਥੇਬੰਦੀਆਂ ਆ ਕੇ ਬੈਠਦੀਆਂ ਨੇ। ਉਹਨਾਂ ਦੇ ਵੱਲੋਂ ਬਕਾਇਦਾ ਪ੍ਰਸ਼ਾਸਨ ਦੇ ਨਾਲ ਗੱਲਬਾਤ ਵੀ ਕੀਤੀ ਜਾਂਦੀ ਆ। ਤਾਂ ਸੋਲਾਂ ਜੂਨ ਨੂੰ ਉਹ ਆ ਕੇ ਲਾਡੋਵਾਲ ਟੋਲ ਪਲਾਜ਼ਾ ਤੇ ਬੈਠ ਜਾਂਦੇ ਨੇ ਤੇ ਅੱਜ ਇਕੱਤੀ ਜੁਲਾਈ, ਯਾਨੀ ਕਿ ਕਰੀਬ ਡੇਢ ਮਹੀਨਾ ਜਿਹੜੇ ਉੱਥੇ ਕਿਸਾਨ ਕੁਝ ਬੈਠੇ ਹੋਏ ਸੀਗੇ। ਹਾਲਾਂਕਿ ਜੇਕਰ ਕਿਸਾਨ ਜਥੇਬੰਦੀ ਦੀ ਗੱਲ ਕੀਤੀ ਜਾਵੇ, ਜਿਸ ਦੇ ਵੱਲੋਂ ਇੱਥੇ ਧਰਨਾ ਲਗਾਇਆ ਗਿਆ ਸੀਗਾ, ਉਹ ਕਰੀਬ ਪੰਦਰਾਂ ਦਿਨ ਇੱਥੇ ਬੈਠਦੇ ਨੇ, ਤਾਂ ਬਾਅਦ ਦੇ ਵਿੱਚ ਉਹਨਾਂ ਦੇ ਵੱਲੋਂ ਵੀ ਇੱਕ ਅਲਟੀਮੇਟਮ ਦੇ ਦਿੱਤਾ ਜਾਂਦਾ ਕਿ ਸਾਡੇ ਵੱਲੋਂ ਜਿਹੜਾ ਇਹ ਲਾਡੋਵਾਲ ਟੋਲ ਪਲਾਜ਼ਾ ਉਹ ਫ੍ਰੀ ਹੈਗਾ, ਜੇਕਰ ਇਸ ਨੂੰ ਚਾਲੂ ਕੀਤਾ ਗਿਆ ਤਾਂ ਅਸੀਂ ਮੁੜ ਆ ਕੇ ਇੱਥੇ ਬੈਠ ਜਾਵਾਂਗੇ। ਤਾਂ ਇਹ ਮਸਲਾ ਜਿਹੜਾ ਉਹ ਹਾਈ ਕੋਰਟ ਦੇ ਵਿੱਚ ਵੀ ਪਹੁੰਚਦਾ, ਉੱਥੇ ਸੁਣਵਾਈ ਚੱਲਦੀ ਆ, ਸਰਕਾਰ ਤੋਂ ਜਵਾਬਦੇਹੀ ਹੁੰਦੀ ਆ, ਤੇ ਸ਼ਾਇਦ ਇਸੇ ਦੇ ਚੱਲਦੇ ਅੱਜ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਉਹ ਮੁੜ ਚਾਲੂ ਕਰਵਾ ਦਿੱਤਾ ਗਿਆ। ਦੇਖ ਦੇਖ ਸਕਦੇ ਹੋ, ਇਹ ਜਿਹੜੀਆਂ ਵੀਡੀਓ ਨੇ, ਇਹ ਜਿਹੜੀਆਂ ਕਿਸਾਨ ਜਥੇਬੰਦੀਆਂ ਉੱਥੇ ਬੈਠੀਆਂ ਨੇ, ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਤਾਂ ਬਕਾਇਦਾ ਉਹਨਾਂ ਦੇ ਵੱਲੋਂ ਵੀਡੀਓ ਦੇ ਵਿੱਚ ਸਭ ਕੁਝ ਦਿਖਾਇਆ ਗਿਆ ਕਿ ਕਿ ਕਿਸ ਤਰ੍ਹਾਂ ਉੱਥੇ ਭਾਰੀ ਫੋਰਸ ਲੱਗੀ ਹੋਈ ਆ। ਦੱਸਿਆ ਜਾ ਰਿਹਾ ਕਿ ਕਈ ਜ਼ਿਲ੍ਹਿਆਂ ਦੀ ਪੁਲਿਸ ਉੱਥੇ ਪਹੁੰਚੀ ਹੋਈ ਆ, ਜਿਨ੍ਹਾਂ ਦੇ ਵੱਲੋਂ ਤੜਕਸਾਰ ਲਾਡੋਵਾਲ ਟੋਲ ਪਲਾਜ਼ਾ ਮੁੜ ਚਾਲੂ ਕਰਵਾ ਦਿੱਤਾ। ਹਾਲਾਂਕਿ ਕਿਸਾਨ ਜਥੇਬੰਦੀਆਂ ਵੀ ਕਹਿ ਰਹੀਆਂ ਨੇ ਕਿ ਅਸੀਂ ਵੀ ਇਕੱਠ ਕਰਾਂਗੇ ਤੇ ਬਾਅਦ ਦੇ ਵਿੱਚ ਇਸ ਨੂੰ ਮੁੜ ਤੋਂ ਫ੍ਰੀ ਕਰਾਵਾਂਗੇ। ਤਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਅੱਜ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ੇ ਕੋਲ ਇਕੱਠੀਆਂ ਹੋ ਰਹੀਆਂ ਨੇ, ਤਾਂ ਉਹ ਆਪਣੀ ਰਣਨੀਤੀ ਉਲੀਕਣਗੀਆਂ। ਤਾਂ ਜਿਸ ਤਰ੍ਹਾਂ ਅਸੀਂ ਦੱਸ ਰਹੇ ਸੀ, ਇਹ ਮਸਲਾ ਪੂਰਾ ਹਾਈ ਕੋਰਟ ਦੇ ਵਿੱਚ ਵੀ ਪਹੁੰਚਦਾ, ਕਿਉਂਕਿ ਜਿਹੜੇ ਅੰਕੜੇ ਦੱਸਦੇ ਨੇ, ਜਿਸ ਤਰ੍ਹਾਂ ਇਹ ਸੋਲਾਂ ਜੂਨ ਨੂੰ ਆ ਕੇ ਬੈਠੇ ਸੀ, ਭਾਵੇਂ ਸਤਾਰਾਂ ਜਾਂ ਉਸ ਦਿਨ ਤੋਂ ਲਾਡੋਵਾਲ ਟੋਲ ਪਲਾਜ਼ਾ ਜਿਹੜੇ ਉੱਥੋਂ ਦੀ ਲੋਕ ਲੰਘਦੇ ਨੇ ਆਪਣੇ ਵਹੀਕਲ ਦੇ ਉੱਪਰ, ਤਾਂ ਉਹ ਬਿਲਕੁਲ ਫ੍ਰੀ ਲੰਘਦੇ ਨੇ। ਤਾਂ ਅੰਦਾਜ਼ਨ ਇੱਕ ਤੋਂ ਡੇਢ ਕਰੋੜ ਰੁਪਏ ਦਾ ਇੱਕ ਦਿਨ ਦਾ ਜਿਹੜਾ ਨੁਕਸਾਨ ਜਿਹੜਾ ਲਾਡੋਵਾਲ ਟੋਲ ਪਲਾਜ਼ੇ ਦੇ ਵੱਲੋਂ, ਜਿਹੜਾ ਉਹਨਾਂ ਦੇ ਮੁਲਾਜ਼ਮ ਨੇ ਜਾਂ ਉਹਨਾਂ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਦੇ ਵੱਲੋਂ ਗਿਣਾਇਆ ਗਿਆ ਕਿ ਸਾਡਾ ਜਿਹੜਾ ਇੱਕ ਦਿਨ ਦਾ ਨੁਕਸਾਨ ਇੰਨਾ ਹੁੰਦਾ। ਤਾਂ ਇਸ ਦੇ ਚੱਲਦੇ ਉਹ ਹਾਈ ਕੋਰਟ ਵੀ ਪਹੁੰਚਦੇ ਨੇ, ਤਾਂ ਇਸ ਦੇ ਵਿੱਚ ਸਰਕਾਰ ਨੂੰ ਵੀ ਜਵਾਬਦੇਹੀ ਜਿਹੜੀ ਉਸ ਦੀ ਤੈਅ ਕੀਤੀ ਜਾਂਦੀ ਆ। ਹਾਲਾਂਕਿ ਕਿਸਾਨ ਜਥੇਬੰਦੀਆਂ ਦੀ ਕੋਸ਼ਿਸ਼ ਸੀ ਕਿ ਸਾਨੂੰ ਵੀ ਪਾਰਟੀ ਬਣਾਇਆ ਜਾਵੇ, ਪਰ ਹਾਈ ਕੋਰਟ ਦੇ ਵੱਲੋਂ ਕਿਸਾਨਾਂ ਨੂੰ ਇਸ ਪੂਰੇ ਮਾਮਲੇ ਦੀ ਪਾਰਟੀ ਨਹੀਂ ਬਣਾਇਆ ਜਾਂਦਾ। ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਇਸ ਚੀਜ਼ ਦਾ ਸਰਕਾਰ ਤੇ ਵੀ ਦਬਾਅ ਸੀਗਾ ਕਿ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਉਹ ਮੁੜ ਚਾਲੂ ਕਰਵਾਇਆ ਜਾਵੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਤਾਂ ਤੜਕਸਾਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਭਾਰੀ ਗਿਣਤੀ ਦੇ ਵਿੱਚ ਫੋਰਸ ਲੱਗੀ ਹੋਈ ਹੈ। ਭਾਵੇਂ ਅਸੀਂ ਲੁਧਿਆਣੇ ਵਾਲੀ ਸਾਈਡ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਤੁਹਾਨੂੰ ਭਾਰੀ ਫੋਰਸ ਜਿਹੜੀ ਉਹ ਨਜ਼ਰ ਆਵੇਗੀ, ਭਾਵੇਂ ਲਾਡੋਵਾਲ ਟੋਲ ਪਲਾਜ਼ਾ ਜਿੱਥੇ ਦਰਿਆ ਲੰਘਦਾ ਹੈਗਾ, ਯਾਨੀ ਕਿ ਜਲੰਧਰ ਵਾਲੀ ਸਾਈਡ ਉਰਲਾ ਪਾਸਾ ਟੋਲ ਪਲਾਜ਼ਾ ਦਾ, ਤਾਂ ਉੱਥੇ ਵੀ ਤੁਹਾਨੂੰ ਫੋਰਸ ਨਜ਼ਰ ਆਵੇਗੀ। ਤਾਂ ਦੋਨੇ ਪਾਸੇ ਜਿਹੜੀ ਭਾਰੀ ਫੋਰਸ ਜਿਹੜੀ ਉਹ ਲਗਾ ਦਿੱਤੀ ਗਈ ਆ। ਤਾਂ ਤੜਕਸਾਰ ਜਿਹੜਾ ਇਹ ਟੋਲ ਪਲਾਜ਼ਾ ਉਹ ਚਾਲੂ ਕਰ ਦਿੱਤਾ ਗਿਆ। ਜਿਸ ਤਰ੍ਹਾਂ ਪਹਿਲਾਂ ਕਰੀਬ ਡੇਢ ਮਹੀਨਾ ਪਹਿਲਾਂ ਜਿਵੇਂ ਲੋਕ ਉੱਥੋਂ ਲੰਘਦੇ ਸਨ ਤਾਂ ਜਿਵੇਂ ਉਹਨਾਂ ਨੂੰ ਟੋਲ ਫੀਸ ਦੇਣੀ ਪੈਂਦੀ ਸੀ, ਤਾਂ ਪੂਰਾ ਮਸਲਾ ਜਿਹੜਾ ਉਹ ਟੋਲ ਫੀਸ ਦਾ ਹੀ ਹੈਗਾ। ਕਿਸਾਨਾਂ ਦਾ ਕਹਿਣਾ ਕਿ ਟੋਲ ਫੀਸ ਜਿਹੜੀ ਹੈਗੀ ਆ ਇਹ ਬਹੁਤ ਜ਼ਿਆਦਾ ਹੈਗੀ ਆ, ਤਾਂ ਜਦੋਂ ਜੀ ਕਰਦਾ ਉਹ ਟੋਲ ਫੀਸ ਵਧਾ ਦਿੱਤੀ ਜਾਂਦੀ ਆ। ਕਈ ਵਾਰ ਤਾਂ ਇੰਜ ਹੁੰਦਾ ਕਿ ਪੰਜਾਹ ਪੰਜਾਹ ਰੁਪਏ ਵੀ ਜਿਹੜਾ ਟੋਲ ਫੀਸ ਉਹ ਵਧਾ ਦਿੱਤੀ ਜਾਂਦੀ ਆ। ਤਾਂ ਇਸ ਕਰਕੇ ਉਹਨਾਂ ਦੇ ਮਨਾਂ ਦੇ ਵਿੱਚ ਰੋਸ ਸੀ ਕਿ ਆਖਿਰਕਾਰ ਇੱਕ ਪਾਸੇ ਉਹ ਲੋਕ ਨੇ, ਉਹਨਾਂ ਦੀ ਲੁੱਟ ਹੋ ਰਹੀ ਆ। ਤਾਂ ਉਸ ਨੂੰ ਦੇਖਦਿਆਂ ਹੋਇਆਂ ਇਹ ਪੂਰਾ ਧਰਨਾ ਪ੍ਰਦਰਸ਼ਨ ਜਿਹੜਾ ਉੱਥੇ ਚੱਲ ਰਿਹਾ ਸੀਗਾ। ਹਾਲਾਂਕਿ ਕਿਸਾਨ ਕੁਝ ਸਮਾਂ ਉੱਥੇ ਬੈਠਦੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਦੇ ਵੱਲੋਂ ਸਰਕਾਰ ਨੂੰ, ਲੁਧਿਆਣਾ ਪ੍ਰਸ਼ਾਸਨ ਨੂੰ ਇੱਕ ਇਹ ਅਲਟੀਮੇਟਮ ਦੇ ਦਿੱਤਾ ਜਾਂਦਾ ਕਿ ਅਸੀਂ ਕਹਿੰਦਾ ਜੇਕਰ ਇੱਕ ਵਾਰ ਉੱਠ ਰਹੇ ਹਾਂ, ਪਰ ਜਿਹੜਾ ਇਹ ਟੋਲ ਪਲਾਜ਼ਾ ਉਹ ਇਸੇ ਤਰ੍ਹਾਂ ਫ੍ਰੀ ਰਹੇਗਾ। ਤੇ ਜੇਕਰ ਲਾਡੋਵਾਲ ਟੋਲ ਪਲਾਜ਼ੇ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਤਕਰੀਬਨ ਜੇਕਰ ਤੁਸੀਂ ਕਾਰ ਜੀਪ ਲੈ ਕੇ ਲੰਘਦੇ ਹੋ, ਤੁਹਾਡਾ ਤਿੰਨ ਸੌ ਰੁਪਏ ਦੇ ਕਰੀਬ ਜਿਹੜਾ ਰਿਟਰਨ ਜਰਨੀ ਜਿਹੜੀ ਹੈਗੀ ਆ, ਯਾਨੀ ਕਿ ਜੇਕਰ ਤੁਸੀਂ ਮੁੜਨਾ ਵੀ ਹੈਗਾ ਤਾਂ ਤਿੰਨ ਸੌ ਤੀਹ ਰੁਪਏ, ਸਿੰਗਲ ਜਰਨੀ ਦੋ ਸੌ ਵੀਹ ਰੁਪਏ। ਤਾਂ ਇਸ ਤਰ੍ਹਾਂ ਜਿਹੜਾ ਉੱਥੇ ਹੈਗਾ। ਜੇਕਰ ਤੁਹਾਡੇ ਕੋਲ ਬੱਸ ਹੈਗੀ ਤਾਂ ਬੱਸ ਦੇ ਸੱਤ ਸੌ ਪੰਤਾਲੀ ਰੁਪਏ। ਤਾਂ ਵੱਖ-ਵੱਖ ਰੇਟ ਨੇ ਜਿਹੜੇ ਉਹ ਵਹੀਕਲ ਦੇ ਅਨੁਸਾਰ ਜਿਹੜੇ ਉਹ ਰੱਖੇ ਗਏ ਨੇ। ਪਰ ਜਿਸ ਤਰ੍ਹਾਂ ਰੇਟ ਵਧਾਏ ਜਾਂਦੇ ਨੇ, ਆਮ ਤੌਰ ਤੇ ਵੇਖਿਆ ਜਾਂਦਾ ਕਿ ਪੰਜ ਰੁਪਏ ਟੋਲ ਦਾ ਰੇਟ ਵਧਾ ਦਿੱਤਾ, ਕਈ ਵਾਰ ਦਸ ਵਧਾ ਦਿੱਤਾ, ਪਰ ਜਦੋਂ ਇਕੱਠੇ ਕਈ ਵਾਰ ਤੀਹ ਚਾਲੀ ਰੁਪਏ ਵਧਾ ਦਿੱਤਾ ਜਾਂਦਾ, ਸੁਭਾਵਿਕ ਜਿਹੀ ਗੱਲ ਆ ਕਿ ਲੋਕਾਂ ਦੀ ਜੇਬਾਂ ਦੇ ਸਿੱਧਾ ਜਿਹੜਾ ਉਹ ਡਾਕਾ ਵੱਜਦਾ। ਤਾਂ ਇਸ ਕਰਕੇ ਕਿਸਾਨ ਜਥੇਬੰਦੀਆਂ ਉਹ ਬੈਠੀਆਂ ਹੋਈਆਂ ਸਨ। ਉਹਨਾਂ ਦੀ ਇੱਕੋ ਮੰਗ ਸੀ ਕਿ ਪ੍ਰਸ਼ਾਸਨ ਸਾਡੇ ਨਾਲ ਮੀਟਿੰਗ ਕਰੇ। ਹਾਲਾਂਕਿ ਮੀਟਿੰਗਾਂ ਵੀ ਜਿਹੜੀਆਂ ਬੈਠਕਾਂ ਪ੍ਰਸ਼ਾਸਨ ਦੇ ਨਾਲ ਕਈ ਵਾਰ ਹੋ ਚੁੱਕੀਆਂ ਨੇ, ਪਰ ਉਸ ਦਾ ਕੋਈ ਸਿੱਟਾ ਨਹੀਂ ਨਿਕਲਿਆ। ਤਾਂ ਕਿਸਾਨ ਜਿਹੜੇ ਨੇ, ਜਿਨ੍ਹਾਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਜਾਂਦੀ ਸੀ, ਉਹ ਅਕਸਰ ਇਹ ਗੱਲ ਕਹਿੰਦੇ ਸੀਗੇ ਕਿ ਜਿਹੜੇ ਟੋਲ ਪਲਾਜ਼ੇ ਦੇ ਅਧਿਕਾਰੀ ਨੇ ਉਹ ਹਮੇਸ਼ਾ ਇਹ ਗੱਲ ਕਹਿੰਦੇ ਸੀ ਕਿ ਸਾਨੂੰ ਇਸ ਚੀਜ਼ ਦਾ ਕੋਈ ਫਿਕਰ ਨਹੀਂ ਹੈ ਕਿ ਜੇਕਰ ਟੋਲ ਪਲਾਜ਼ਾ ਫ੍ਰੀ ਹੈ ਤੇ ਅਸੀਂ ਕੋਰਟ ਦੇ ਵਿੱਚ ਜਾ ਕੇ ਅਸੀਂ ਸਰਕਾਰ ਤੋਂ ਆਪਣੇ ਜਿਹੜੇ ਪੈਸੇ ਉਹ ਲੈ ਲੈਣੇ ਨੇ। ਤਾਂ ਸ਼ਾਇਦ ਇਸੇ ਚੀਜ਼ ਦਾ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਨਤੀਜਾ ਉਹ ਸਾਹਮਣੇ ਆਇਆ। ਉਹ ਕੋਰਟ ਵੀ ਜਾਂਦੇ ਨੇ, ਸਰਕਾਰ ਨੂੰ ਬਕਾਇਦਾ ਪਾਰਟੀ ਬਣਾਇਆ ਜਾਂਦਾ। ਕਿਸਾਨ ਵੀ ਇਹ ਗੱਲ ਕਹਿ ਰਹੇ ਸਨ, ਜਿਹੜੀਆਂ ਕਿਸਾਨ ਜਥੇਬੰਦੀਆਂ ਉੱਥੇ ਬੈਠੀਆਂ ਸਨ, ਕਿ ਸਾਨੂੰ ਜਿਹੜਾ ਪਾਰਟੀ ਬਣਾਇਆ ਜਾਵੇ ਕਿਉਂਕਿ ਅਸੀਂ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ। ਪਰ ਕੋਰਟ ਨੇ ਕਿਸਾਨ ਜਥੇਬੰਦੀਆਂ ਨੂੰ ਪਾਰਟੀ ਨਹੀਂ ਬਣਾਇਆ। ਪਰ ਬਾਅਦ ਦੇ ਵਿੱਚ ਅੱਜ ਜਿਹੜੀ ਤੜਕਸਾਰ ਉੱਥੇ ਪੁਲਿਸ ਪਹੁੰਚ ਜਾਂਦੀ ਹੈ, ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੁਲਿਸ ਜਿਹੜੀ ਤੁਹਾਨੂੰ ਹਰ ਪਾਸੇ ਨਜ਼ਰ ਆਵੇਗੀ। ਜਿੱਥੋਂ ਤੱਕ ਤੁਹਾਡੀ ਨਜ਼ਰ ਜਾਂਦੀ ਆ, ਤੁਹਾਨੂੰ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ। ਤਾਂ ਤੜਕਸਾਰ ਜਿਹੜਾ ਇਹ ਟੋਲ ਪਲਾਜ਼ਾ ਮੁੜ ਚਾਲੂ ਕਰਵਾ ਦਿੱਤਾ ਗਿਆ। ਕਿਸਾਨ ਜਥੇਬੰਦੀਆਂ ਉੱਥੇ ਪਹੁੰਚ ਰਹੀਆਂ ਨੇ। ਤਾਂ ਹੁਣ ਦੇਖਣ ਵਾਲਾ ਹੋਊਗਾ ਇਸ ਤੋਂ ਬਾਅਦ ਕੀ ਨਿਕਲਦਾ। ਇੱਕ ਪਾਸੇ ਕਿਸਾਨ ਮੀਟਿੰਗ ਕਰ ਰਹੇ ਨੇ, ਦੂਸਰੇ ਪਾਸੇ ਪੁਲਿਸ ਜਿਹੜੀ ਆ ਉਹ ਪਹਿਲਾਂ ਹੀ ਲੱਗੀ ਹੋਈ ਆ। ਤਾਂ ਹੁਣ ਵੇਖਣ ਵਾਲਾ ਹੋਊਗਾ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਆਪਣੀ ਮੀਟਿੰਗ ਦੇ ਵਿੱਚ ਕੀ ਫੈਸਲਾ ਲੈਂਦੀਆਂ ਨੇ, ਕਿ ਉਹ ਮੁੜ ਤੋਂ ਟੋਲ ਪਲਾਜ਼ੇ ਤੇ ਆ ਕੇ ਬੈਠਣ ਦੀ ਕੋਸ਼ਿਸ਼ ਕਰਨਗੀਆਂ ਜਾਂ ਫਿਰ ਬਾਅਦ ਦੇ ਵਿੱਚ ਜਿਵੇਂ ਭਾਰੀ ਗਿਣਤੀ ਦੇ ਵਿੱਚ ਪੁਲਿਸ ਬਲ ਉੱਥੇ ਮੌਜੂਦ ਆ, ਕੀ ਕੋਈ ਟਕਰਾਅ ਦੀ ਵੀ ਕੋਈ ਸੰਭਾਵਨਾ ਹੋ ਸਕਦੀ ਆ, ਤਾਂ ਇਹ ਜਿਹੜਾ ਦੇਖਣ ਵਾਲਾ ਹੋਣਾ। ਪਰ ਜਿਹੜੀਆਂ ਫਿਲਹਾਲ ਅਪਡੇਟ ਤੁਹਾਨੂੰ ਦੇ ਰਹੇ ਆ, ਇਹ ਲਾਡੋਵਾਲ ਟੋਲ ਪਲਾਜ਼ੇ ਦੀਆਂ ਤਸਵੀਰਾਂ ਨੇ। ਟੋਲ ਪਲਾਜ਼ੇ ਦੇ ਜਿਹੜੇ ਤੁਸੀਂ ਭਾਵੇਂ ਦੋਨੇ ਸਾਈਡ ਦੇਖੋ, ਤੁਹਾਨੂੰ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ। ਤੇ ਉਹਨਾਂ ਦੇ ਵੱਲੋਂ ਲਾਡੋਵਾਲ ਟੋਲ ਪਲਾਜ਼ਾ, ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਟੋਲ ਪਲਾਜ਼ਾ ਹੈਗਾ, ਜਦੋਂ ਤੁਸੀਂ ਜਲੰਧਰ ਤੋਂ ਲੁਧਿਆਣਾ ਜਾਂਦੇ ਹੋ ਤੇ ਰਸਤੇ ਦੇ ਵਿੱਚ ਸਤਲੁਜ ਦਰਿਆ ਟੱਪਣ ਸਾਰ ਇਹ ਲਾਡੋਵਾਲ ਟੋਲ ਪਲਾਜ਼ਾ ਆਉਂਦਾ, ਤਾਂ ਜਿਹੜਾ ਸਭ ਤੋਂ ਵੱਡਾ ਟੋਲ ਪਲਾਜ਼ਾ ਹੈਗਾ, ਜਿੱਥੇ ਜੋ ਅਧਿਕਾਰੀ ਨੇ ਉਹ ਖੁਦ ਮੰਨਦੇ ਨੇ ਕਿ ਸਾਡੀ ਇੱਕ ਦਿਨ ਦੇ ਜਿਹੜੇ ਟੋਲ ਫੀਸ ਹੈਗੀ ਆ ਉਹ ਇੱਕ ਕਰੋੜ ਤੋਂ ਲੈ ਕੇ ਡੇਢ ਕਰੋੜ ਤੱਕ ਹੈਗੀ, ਤਾਂ ਜਿਹੜਾ ਇੰਨਾ ਸਾਨੂੰ ਘਾਟਾ ਪੈਂਦਾ, ਤਾਂ ਇੱਕ ਦਿਨ ਦੀ ਉਹਨਾਂ ਨੂੰ ਕਮਾਈ ਇੰਨੀ ਹੈਗੀ ਆ। ਤਾਂ ਅਜਿਹੇ ਦੇ ਵਿੱਚ ਉਹ ਜਿਹੜਾ ਕਮਾਈ ਹੈਗੀ ਆ ਤੇ ਉਹ ਸੁਭਾਵਿਕ ਜਿਹੀ ਗੱਲ ਹੈ ਕਿ ਲੋਕਾਂ ਦੀ ਜੇਬ ਦੇ ਵਿੱਚੋਂ ਜਾਂਦੀ ਆ। ਤਾਂ ਇਸ ਕਰਕੇ ਹੀ ਇਹ ਪੂਰਾ ਜੋ ਧਰਨਾ ਪ੍ਰਦਰਸ਼ਨ ਸੀਗਾ ਉਹ ਕਿਸਾਨ ਜਥੇਬੰਦੀਆਂ ਦੇ ਵੱਲੋਂ ਉੱਥੇ ਲਗਾਇਆ ਗਿਆ ਸੀਗਾ। ਤਾਂ ਹੁਣ ਦੇਖਣ ਵਾਲਾ ਹੋਊਗਾ ਕਿ ਕਿਸਾਨ ਇੱਕ ਪਾਸੇ ਉਹ ਮੀਟਿੰਗ ਕਰ ਰਹੇ ਨੇ, ਕਿਸਾਨਾਂ ਦੇ ਵੱਲੋਂ ਅੱਠ ਵਜੇ ਦਾ ਸਮਾਂ ਦਿੱਤਾ ਗਿਆ ਸੀਗਾ ਕਿ ਅਸੀਂ ਅੱਠ ਵਜੇ ਇਕੱਠੇ ਹੋ ਕੇ ਮੀਟਿੰਗ ਕਰਾਂਗੇ। ਤਾਂ ਹੁਣ ਦੇਖਣ ਵਾਲਾ ਹੋਊਗਾ ਕਿ ਉਸ ਮੀਟਿੰਗ ਤੋਂ ਬਾਅਦ ਕੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੁੰਦੀ ਆ ਜਾਂ ਫਿਰ ਕਿਸਾਨ ਜਥੇਬੰਦੀਆਂ ਪਹਿਲਾਂ ਵਾਂਗ ਵੱਡਾ ਗਰੁੱਪ ਲੈ ਕੇ ਮੁੜ ਤੋਂ ਇਸ ਟੋਲ ਪਲਾਜ਼ੇ ਤੇ ਬੈਠਦੀਆਂ ਨੇ, ਤੇ ਬਾਅਦ ਦੇ ਵਿੱਚ ਕੋਰਟ ਦੇ ਵਿੱਚ ਇਸ ਨੂੰ ਲੈ ਕੇ ਕੀ ਸੁਣਵਾਈ ਹੁੰਦੀ ਹੈ, ਸਰਕਾਰ ਕੀ ਆਪਣਾ ਜਵਾਬ ਦਿੰਦੀ ਆ।